ਬੀਤੀ ਰਾਤ ਲੁਧਿਆਣਾ ਬੱਸ ਅੱਡੇ ਦੇ ਉੱਪਰ ਪੁਲਿਸ ਬੱਸ ਦੀਆਂ ਬ੍ਰੇਕਾਂ ਫੇਲ ਹੋਣ ਦੇ ਕਾਰਨ ਇੱਕ ਭਿਆਨਕ ਹਾਦਸਾ ਹੋ ਜਾਂਦਾ ਹੈ ਅਤੇ ਬੱਸ ਠੇਕੇ ਦੇ ਵਿੱਚ ਜਾ ਵੜਦੀ ਹੈ ਤੇ ਕਈ ਗੱਡੀਆਂ ਨੁਕਸਾਨੀਆਂ ਜਾਂਦੀਆਂ ਹਨ ਤੇ ਕਈ ਲੋਕ ਜ਼ਖਮੀ ਹੋ ਜਾਂਦੇ ਹਨ। ਮੌਕੇ ਤੇ ਕੋਈ ਐਂਬੂਲੈਂਸ ਵੀ ਨਹੀਂ ਪਹੁੰਚ ਸਕੀ। ਜ਼ਖਮੀਆਂ ਨੂੰ ਆਟੋਆਂ ਦੇ ਵਿੱਚ ਭਰ ਕੇ ਹਸਪਤਾਲ ਭੇਜਿਆ ਜਾਂਦਾ ਹੈ ਅਤੇ ਉਹਨਾਂ ਦਾ ਇਲਾਜ ਸ਼ੁਰੂ ਕੀਤਾ ਜਾਂਦਾ ਹੈ। ਗੱਡੀ ਦਾ ਡਰਾਈਵਰ ਮੌਕੇ ਤੋਂ ਫਰਾਰ ਹੋਇਆ ਦੱਸਿਆ ਜਾ ਰਿਹਾ ਹੈ। ਬੱਸ ਦੇ ਵਿੱਚ ਮੌਜੂਦ ਪੁਲਿਸ ਅਧਿਕਾਰੀਆਂ ਨੇ ਕਿਹਾ ਕਿ ਬ੍ਰੇਕਾਂ ਫੇਲ ਹੋਣ ਦੇ ਕਾਰਨ ਇਹ ਹਾਦਸਾ ਵਾਪਰ ਗਿਆ ਅਤੇ ਜਾਨੀ ਨੁਕਸਾਨ ਤੋਂ ਵੱਡਾ ਬਚਾਅ ਰਿਹਾ। ਮੌਕੇ ਦੀਆਂ ਤਸਵੀਰਾਂ ਤੁਹਾਡੇ ਸਾਹਮਣੇ ਹਨ ਕਿ ਕਿਸ ਤਰ੍ਹਾਂ ਇਹ ਬੱਸ ਹਾਦਸੇ ਦਾ ਸ਼ਿਕਾਰ ਹੋ ਜਾਂਦੀ ਹੈ। ਦਰਅਸਲ ਇਹ ਚੰਡੀਗੜ੍ਹ ਤੋਂ ਆ ਰਹੀ ਪੁਲਿਸ ਅਧਿਕਾਰੀਆਂ ਦੀ ਬੱਸ ਦਾ ਭਿਆਨਕ ਹਾਦਸਾ ਹੋ ਜਾਂਦਾ ਹੈ ਅਤੇ ਇਸ ਬੱਸ ਹਾਦਸੇ ਦੇ ਵਿੱਚ ਚਾਰ ਪੁਲਿਸ ਕਰਮੀਆਂ ਦੇ ਜ਼ਖਮੀ ਹੋਣ ਦੀ ਗੱਲ ਕਹੀ ਜਾ ਰਹੀ ਹੈ।
ਕਿੰਨੇ ਬੰਦੇ ਸੀਗੇ ਤੇ ਕਿੱਧਰੋਂ ਆ ਰਹੀ ਸੀ, ਕਿੱਧਰ ਜਾ ਰਹੀ ਸੀ?
ਇਹ ਜਿਹੜੀ ਫਿਰੋਜ਼ਪੁਰ ਵੱਲ ਆਈ ਸੀ ਬੱਸ ਤੇ ਬ੍ਰੇਕਾਂ ਇਹਦੀਆਂ ਫੇਲ ਹੋਣ ਕਰਕੇ ਹੋਇਆ। ਕੋਈ ਵੀ ਇੰਜਰਡ ਹਲੇ ਫਿਲਹਾਲ ਇਸ ਤਰ੍ਹਾਂ ਹੀ ਕੋਈ ਗੱਲ ਨਹੀਂ ਆਈ ਹੈਗੀ ਤੇ ਬਾਕੀ ਜੋ ਬਣਦੀ ਕਾਰਵਾਈ ਅੱਗੇ ਦੇਖ ਕੇ।
ਤੇ ਸਰ, ਇਹਦੇ ਵਿੱਚ ਬੰਦੇ ਕਿੰਨੇ ਕੁ ਸੀਗੇ?
ਆ ਹੁਣੇ ਪੰਦਰਾਂ ਵੀਹ ਮਿੰਟ ਪਹਿਲਾਂ ਦੀ ਗੱਲ ਹੈ।
ਇਹ ਅ, ਕੈਦੀ ਸੀ ਜਾਂ ਪੁਲਿਸ ਮੁਲਾਜ਼ਮ ਹੀ ਸੀ ਸਾਰੇ ਆਪਣੇ?
ਨਹੀਂ ਨਹੀਂ, ਇਹ ਪੁਲਿਸ ਮੁਲਾਜ਼ਮ ਹੈ, ਡਿਊਟੀ ਤੋਂ ਆ ਰਹੇ ਸੀ।
ਡਿਊਟੀ ਤੋਂ ਆ ਰਹੇ ਸੀਗੇ।
ਸਰ, ਇਹ ਕਿੱਥੋਂ ਆ ਰਹੀ ਸੀ, ਕਿੱਥੇ ਜਾ ਰਹੀ ਸੀ ਬੱਸ ਇਹ?
ਫਿਰੋਜ਼ਪੁਰ ਜਾ ਰਹੀ ਸੀ, ਚੰਡੀਗੜ੍ਹੋਂ ਆਈ ਹੈ।
ਠੀਕ ਹੈ।
S M Z news ਦੇ ਲਈ ਲੁਧਿਆਣਾ ਤੋਂ ਅਭਿਸ਼ੇਕ ਜਲੋਟਾ ਦੀ ਰਿਪੋਰਟ।